ਅੱਜ ਅਸੀਂ ਪਹੁੰਚੇ ਹਾਂ ਦਸ਼ਮੇਸ਼ ਨਗਰ ਗਲੀ ਨੰਬਰ ਇੱਕ, ਜਿੱਥੇ ਕੱਲ ਤੇਜ਼ ਜਿਹੜੀ ਬਾਰਿਸ਼ ਹੋਈ ਸੀ, ਉਹਦੇ ਨਾਲ ਇੱਕ ਮਕਾਨ ਡਿੱਗ ਪਿਆ। ਤੇ ਇਹ ਪਰਿਵਾਰ ਬਹੁਤ ਹੀ ਗਰੀਬ ਪਰਿਵਾਰ ਹੈ, ਜਿਹੜਾ ਆਪਣਾ ਦਿਹਾੜੀ ਦੱਪਾ ਕਰਕੇ ਟਾਈਮ ਪਾਸ ਕਰਦੇ ਸੀ। ਤਾਂ ਉਸ ਪਰਿਵਾਰ ਦਾ ਬਹੁਤ ਸਾਰਾ ਸਮਾਨ ਵੀ ਟੁੱਟਿਆ ਹੋਇਆ ਹੈ, ਬਾਰੀਆਂ ਟੁੱਟ ਗਈਆਂ, ਉਹਨਾਂ ਦਾ ਬਹੁਤ ਕੀਮਤੀ ਸਮਾਨ ਸੀ ਜਿਹੜਾ ਟੁੱਟ ਗਿਆ। ਜਾਨੀ ਮਾਨੀ ਨੁਕਸਾਨ ਕੋਈ ਵੀ ਨਹੀਂ ਹੋਇਆ। ਤਾਂ ਅਸੀਂ ਉਸ ਪਰਿਵਾਰ ਨਾਲ ਤੁਹਾਡੀ ਗੱਲ ਕਰਵਾਉਂਦੇ ਹਾਂ। ਹਾਂਜੀ ਮਾਤਾ ਜੀ, ਕੀ ਹੋਇਆ ਜੀ?
ਕੱਲ ਛੱਤ ਡਿੱਗ ਪਈ, ਅਸੀਂ ਤਾਂ ਨਾ ਕਿ ਲੈਂਦੇ ਵਾਹਵਾ ਅਸੀਂ ਪਰੇ ਹੋ ਗਏ ਸਾਰੇ ਜਣੇ ਵੀ ਸਾਨੂੰ ਕੋਈ ਪਤਾ ਨਹੀਂ ਲੱਗਿਆ।
ਹਾਂ,
ਫਿਰ ਛੇਤੀ ਦੇ ਵਿੱਚ ਕੁਛ ਨਹੀਂ ਚੱਕਿਆ ਗਿਆ ਸਾਡੇ ਤੋਂ।
ਅੱਛਾ ਜੀ।
ਹੂੰ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਮਾਤਾ ਜੀ?
ਆ ਸਾਰਾ ਸਮਾਨ ਭਰਿਆ ਹੀ ਪਿਆ ਸੀ, ਪੇਟੀਆਂ ਪੁੱਟੀਆਂ ਸਾਰਾ ਕੁਛ ਸੀਗਾ ਵਿੱਚ।
ਹਾਂਜੀ।
ਤੇ ਇਹਦੇ ਗਿਰ ਕੇ ਸਾਰਾ ਸਾਰਾ ਹੀ ਟੁੱਟ ਗਿਆ ਸਮਾਨ, ਕੁੜੀ ਦਾ ਸਮਾਨ ਪਿਆ ਸੀ ਵਿੱਚ।
ਅੱਛਾ ਜੀ।
ਤੇ ਉਹ ਵੀ ਖਰਾਬ ਹੋ ਗਿਆ ਸਮਾਨ, ਆਹ ਪੇਟੀ ਸਾਰੀ ਟੁੱਟੀ ਪਈ ਆ।
ਤੇ ਕਿੰਨਾ ਸਾਲ ਹੋ ਗਿਆ ਪੁਰਾਣੇ ਜਿਹੜੇ ਮਕਾਨ ਇਹ ਖੜੇ ਆ ਤੁਹਾਡੇ?
ਤੇ ਹੋ ਗਏ ਹੋਣੇ ਤੀਹ ਕੁ ਸਾਲ ਦੇ ਨੇੜੇ।
ਤੇ ਇੱਕ ਸਰਕਾਰਾਂ ਨੇ ਪਿੱਛੇ ਜਿਹੇ ਫਾਰਮ ਭਰੇ ਸੀਗੇ ਨਵੇਂ ਮਕਾਨਾਂ ਦੇ, ਕੀ ਤੁਸੀਂ ਫਾਰਮ ਭਰੇ ਆ ਉਹ?
ਹੂੰ। ਨਹੀਂ, ਅਸੀਂ ਤਾਂ ਕੋਈ ਫਾਰਮ ਨਹੀਂ ਭਰਿਆ।
ਤੇ ਸਰਕਾਰ ਵੱਲੋਂ ਹੋਰ ਕੋਈ ਤੁਹਾਨੂੰ ਸਹਾਇਤਾ ਮਿਲਦੀ ਹੈ?
ਨਾ, ਕੋਈ ਨਹੀਂ ਮਿਲੀ।
ਅੱਛਾ ਜੀ।
ਹੂੰ।
ਤੇ ਅਸੀਂ ਪੰਜਾਬ ਸਰਕਾਰ ਤੇ ਐਨ ਆਰ ਆਈ ਵੀਰ ਨੂੰ ਇਹ ਗੁਜ਼ਾਰਿਸ਼ ਕਰਦੇ ਆਪਣੇ ਚੈਨਲ ਰਾਹੀਂ ਕਿ ਉਹ ਇਸ ਪਰਿਵਾਰ ਦੀ ਵੱਧ ਤੋਂ ਵੱਧ ਸਹਾਇਤਾ ਕਰਨ। ਠੀਕ ਹੈ ਜੀ, ਇਹ ਆਪ- ਆਪਣਾ ਨਾਮ ਨੰਬਰ ਦੱਸੋਗੇ ਜੀ?
ਅਮਰਜੀਤ ਸਿੰਘ ਹੈ ਜੀ ਮੇਰਾ ਨਾਮ।
ਹਾਂਜੀ।
ਪਚਾਨਵੇਂ ਜ਼ੀਰੋ ਚੌਦਾਂ ਗਿਆਰਾਂ ਚਾਰ ਸੌ ਚੁਹੱਤਰ।
ਠੀਕ ਹੈ ਜੀ। ਤਾਂ ਇਹ ਸਾਰੇ ਐਨ ਆਰ ਆਈ ਵੀਰ ਤੇ ਪੰਜਾਬ ਸਰਕਾਰ ਨੂੰ ਸਾਡੀ ਗੁਜ਼ਾਰਿਸ਼ ਹੈ, ਇੱਥੋਂ ਦੇ ਐਮ ਐਲ ਏ ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਵੀ ਉਹ ਇਸ ਪਰਿਵਾਰ ਤੱਕ ਪਹੁੰਚ ਕਰਨ ਤੇ ਇਹਨਾਂ ਦਾ ਜਿਹੜਾ ਡਿੱਗੇ ਮਕਾਨ ਦੀ ਛੱਤ ਦੁਬਾਰਾ ਬਣਾਈ ਜਾਵੇ ਤੇ ਇਹਨਾਂ ਦਾ ਇਹਨਾਂ ਦੇ ਸਿਰ ਤੇ ਉਹ ਛੱਤ ਦੁਬਾਰਾ ਆ ਸਕੇ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ। ਇੱਕ ਦਿਹਾੜੀ ਦੱਪੇ ਕਰਨ ਵਾਲੇ ਪਰਿਵਾਰ ਨੂੰ ਮਕਾਨ ਬਣਾਉਣਾ ਬਹੁਤ ਹੀ ਔਖਾ ਹੁੰਦਾ ਹੈ ਤੇ ਬੜੀ ਹੀ ਮੁਸ਼ਕਲ ਨਾਲ ਇਹ ਗੁਜ਼ਾਰਾ ਕਰਦੇ ਆ। ਤੇ ਅਸੀਂ ਗੁਜ਼ਾਰਿਸ਼ ਕਰਾਂਗੇ ਆਪਣੇ ਚੈਨਲ ਰਾਹੀਂ ਕਿ ਉਹ ਇਸ ਪਰਿਵਾਰ ਦੀ ਸਹਾਇਤਾ ਕਰਨ। ਵੱਧ ਤੋਂ ਵੱਧ ਐਨ ਆਰ ਆਈ ਵੀਰਾਂ ਨੂੰ ਵੀ ਜਿਹੜੇ ਆਪਣੇ ਵਿਦੇਸ਼ਾਂ ਦੇ ਵਿੱਚ ਬੈਠੇ ਇਸ ਗ- ਗਰੀਬ ਪਰਿਵਾਰ ਦੀ ਸਹਾਇਤਾ ਕਰਨ। ਬਹੁਤ ਬਹੁਤ ਸ਼ੁਕਰੀਆ ਜੀ।